ਜਿਹੜੀਆਂ ਸਾਡੀਆਂ ਗੱਡੀਆਂ ਲੋਕਾਂ ਦੇ ਘਰਾਂ 'ਚ ਜਾ ਕੇ ਵੀ ਜਿਹੜੇ ਲੋਕ ਉਸ ਅਖੀਰ ਵਿਅਕ- ਅਖੀਰਲਾ ਜਿਹੜੇ ਕਤਾਰ ਦਾ ਵਿਅਕਤੀ, ਉਹਨੂੰ ਸੁਵਿਧਾਵਾਂ ਪਹੁੰਚਾਉਣ ਵਾਸਤੇ ਅੱਜ ਵੈਨਾਂ ਲੈ ਕੇ ਉਹਨਾਂ ਦੇ ਘਰ, ਕਈ ਤਕਰੀਬਨ ਸਾਰੇ ਮਹਿਕਮਿਆਂ ਦੇ ਨੁਮਾਇੰਦੇ ਉਹਨਾਂ ਦੇ ਘਰ ਜਾਣਗੇ। ਜੋ ਜੋ ਭਾਵੇਂ ਉਹ ਆਵਾਸ ਯੋਜਨਾ ਹੈ, ਉਜਲਾ ਯੋਜਨਾ ਹੈ, ਭਾਵੇਂ ਉਹ ਆਯੁਸ਼ਮਾਨ ਯੋਜਨਾ ਹੈ, ਅ- ਜਿਹੜੀਆਂ ਸੌ ਤੋਂ ਵੱਧ ਯੋਜਨਾ ਜਿਹੜੇ ਉਹਨਾਂ 'ਚ ਰਹਿ ਗਏ ਨੇ, ਭਾਵੇਂ ਵਿਸ਼ਵਕਰਮਾ ਯੋਜਨਾ ਹੁਣ ਨਵੀਂ ਆਈ ਹੈ, ਜਿਹੜੇ ਸਾਡੇ ਉਹਨਾਂ ਨੂੰ ਭਾਵੇਂ ਟ੍ਰੇਨਿੰਗ ਵੀ ਦੇਣੀ ਹੈ, ਪਚੱਤਰ ਸੌ ਰੁਪਈਆ ਵੀ ਨਾਲ ਦੇਣਾ ਹੈ, ਕਿੱਟਾਂ ਵੀ ਦੇਣੀਆਂ, ਉਹ ਤੋਂ ਬਾਅਦ ਦੋ ਲੱਖ ਲੋਨ ਵੀ ਦੇਣਾ ਹੈ। ਅਨੇਕਾਂ ਯੋਜਨਾਵਾਂ ਘਰ ਘਰ ਲੈ ਕੇ ਜਾ ਰਹੇ ਹੈ ਮੋਦੀ ਜੀ ਦੀਆਂ। ਹੁਣ ਮੋਦੀ ਜੀ ਦੀ ਜਿਹੜੀ ਗੱਡੀ ਹੈ, ਉਹ ਘਰ ਘਰ ਜਾਏਗੀ। ਜਿਹੜਾ ਕੋਈ ਵਿਅਕਤੀ ਰਹਿ ਰਿਹਾ, ਮੈਂ ਸਾਰਿਆਂ ਨੂੰ ਇੱਕ ਹੱਥ ਜੋੜ ਕੇ ਅਪੀਲ ਕਰਦਾ ਕਿ ਉਹ ਵਿਅਕਤੀ ਜਿਨ੍ਹਾਂ ਨੂੰ ਲੋੜਵੰਦ ਨੇ, ਉਹ ਉੱਥੇ ਜਾ ਕੇ ਆਪਣੇ ਫਾਰਮ ਭਰਨ ਤੇ ਉਹ ਵੀ ਉਹ ਪ੍ਰਧਾਨ ਮੰਤਰੀ ਦੀਆਂ ਲੋਕਾਂ ਜਿਹੜੀਆਂ ਯੋਜਨਾਵਾਂ, ਉਹਨਾਂ ਦਾ ਆਧਾਰ ਲੈਣ, ਕਿਉਂਕਿ ਪੰਜਾਬ ਸਰਕਾਰ ਇਸ ਵੇਲੇ ਖਤਮ ਹੋ ਚੁੱਕੀ ਹੈ, ਲੋਕਾਂ ਨੇ ਉਹਨਾਂ ਨੂੰ ਨਕਾਰ ਚੁੱਕੇ ਨੇ। ਹੁਣ ਆਉਣ ਵਾਲੀਆਂ ਸਰਕਾਰਾਂ, ਭਾਵੇਂ ਉਹ ਨਗਰ ਨਿਗਮ ਦੀਆਂ, ਭਾਵੇਂ ਲੋਕ ਸਭਾ ਦੀਆਂ, ਭਾਵੇਂ ਵਿਧਾਨ ਸਭਾ ਦੀਆਂ ਸਰਕਾਰਾਂ, ਹੁਣ ਸਿਰਫ ਭਾਰਤੀ ਜਨਤਾ ਪਾਰਟੀ ਦੀ ਬਣੇਗੀ। ਬਹੁਤ ਬਹੁਤ
ਪ੍ਰਧਾਨ ਪ੍ਰਧਾਨ ਜੀ, ਜ਼ਿਆਦਾਤਰ ਲੋਕ ਲਾਲ ਲਕੀਰ 'ਚ ਰਹਿੰਦੇ ਨੇ, ਉਹਨਾਂ ਵਾਸਤੇ ਕੀ?
ਹਾਂਜੀ।
ਲਾਲ ਲਕੀਰ ਦੇ ਵਿੱਚ ਬਹੁਤ ਜ਼ਿਆਦੇ ਨੇ।
ਦੇਖੋ, ਸ- ਜੇ ਤੁਹਾਨੂੰ ਇਹ ਮੁੱਦੇ ਸਟੇਟ ਗਵਰਨਮੈਂਟ ਦੇ ਨੇ, ਪਰ ਜਿੱਥੇ ਤੱਕ ਅਸੀਂ ਸਮਝਦੇ ਨੇ, ਜਿਹੜੇ ਲੋਕ ਸਭਾ ਅਸੀਂ ਅੱਜ ਚਿੱਠੀ ਦਿੱਤੀ ਹੈ, ਸਾਡੇ ਅੱਜ ਆਨਰੇਬਲ ਮੰਤਰੀ ਅਰਜੁਨ ਰਾਮ ਮੇਘਵਾਲ ਜੀ ਆਏ ਸੀ, ਉਹਨਾਂ ਨੂੰ ਅਸੀਂ ਕਿਹਾ ਵੀ ਉਹ ਵੀ ਲੋਕ ਜਿਨ੍ਹਾਂ ਦੇ ਰਜਿਸਟਰੀਆਂ ਨਹੀਂ ਹੈਗੀਆਂ, ਉਹਨਾਂ ਵਾਸਤੇ ਵੀ ਕੁਛ ਨਾ ਕੁਛ ਕੀਤਾ ਜਾਵੇ, ਤਾਂ ਕਿ ਇਹ ਜਿਹੜੇ ਬੈਨੀਫਿਟ ਹੈ, ਕਿਉਂਕਿ ਰਜਿਸਟਰੀ ਬੜੀ ਜ਼ਰੂਰੀ ਹੈ, ਇਹ ਜਿਹੜੀਆਂ ਸਹੂਲਤਾਂ ਹੈ ਉਹਨਾਂ ਵਿਚਾਰਿਆਂ ਨੂੰ ਮਿਲਣ ਜੋ ਦਸ ਸਾਲ ਤੋਂ ਕਿਤੇ ਕਾਬਜ ਨੇ।
ਹਾਂਜੀ, ਹਾਂਜੀ।
ਸੋ ਅਸੀਂ ਬੇਨਤੀ ਕੀਤੀ ਹੈ, ਉੱਤੇ ਕੇਂਦਰ ਤੱਕ ਅਸੀਂ ਇਹ ਗੱਲ ਪਹੁੰਚਾਵਾਂਗੇ। ਮੈਂ ਮੇਰੇ ਨਾਲ ਸ਼ੀਨਾ ਸਾਹਿਬ, ਜਿਹੜੇ ਸਾਡੇ ਲੋਕ ਸਭਾ ਪ੍ਰਵਾਸ ਯੋਜਨਾ ਦੇ ਇੱਥੇ ਕਨਵੀਨਰ ਨੇ, ਇਹਨਾਂ ਦੇ ਥਰੂ ਅਸੀਂ ਅ, ਚਾਹੁੰਦੇ ਹਾਂ ਵੀ ਉੱਤੇ ਵੀ ਇਹ ਦਰਖਾਸਤ ਹੋਣ, ਕਿਉਂਕਿ ਗਵਰਨਮੈਂਟ ਵੱਲੋਂ, ਸਾਡੇ ਪ੍ਰਦੇਸ਼ ਦੀ ਨੇਤਰਤਵ ਵੱਲੋਂ ਇਹਨਾਂ ਦੀ ਡਿਊਟੀ ਲੱਗੀ ਹੈ ਇੱਥੇ ਲੋਕ ਸਭਾ ਪ੍ਰਵਾਸ ਯੋਜਨਾ ਦੀ, ਬੜੇ ਸੀਨੀਅਰ ਨੇਤਾ ਨੇ। ਸੋ ਅਸੀਂ ਇਹਨਾਂ ਦੇ ਥਰੂ ਵੀ ਅੱਜ ਇਹ ਬੇਨਤੀ ਅ, ਸਾਡੇ ਕੈਬਨਿਟ ਮਿਨਿਸਟਰ ਨੂੰ ਪਾਈ ਹੈ, ਔਰ ਅੱਜ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਸਾਡੇ ਗੌਣ, ਕਿਉਂਕਿ ਸਾਡੇ ਇੱਥੇ ਬੜੇ ਹਾਂ, ਸਾਡੇ ਇੱਥੇ ਬੜੇ ਜੁਝਾਰੂ ਸਾਡੇ ਦੋਨੋਂ ਮੰਡਲ ਦੇ ਅਧਿਅਕਸ਼ ਵੀ ਜਿੱਤੇ ਆਏ ਨੇ, ਮੰਡਲ ਅ, ਸ਼ਿਵਾਲਾ ਦੇ ਅਧਿਅਕਸ਼ ਰਕੇਸ਼ ਮਹਾਜਨ ਜੀ ਔਰ ਵੇਰਕਾ ਮੰਡਲ ਦੇ ਅਧਿਅਕਸ਼ ਗੁਰਮੁਖ ਬਾਲ ਜੀ।
ਜ਼ਿਆਦਾਤਰ ਲੋਕ ਮਤਲਬ ਲਾਲ ਲਕੀਰ 'ਚ।
ਤੇ ਸਾਨੂੰ ਅੱਜ ਅਸੀਂ ਵਡਭਾਗੀ ਹਾਂ ਜਿਨ੍ਹਾਂ ਨੂੰ ਇਸ ਲੋਕ ਸਭਾ ਦਾ ਨੇਤਰਤਵ ਜਿਹੜਾ ਹੈ ਜਾਂ ਇੰਚਾਰਜ ਬਣਾਇਆ ਗਿਆ ਜਿੰਦਰ ਮੋਹਨ ਛੀਨਾ ਜੀ ਨੂੰ, ਤੇ ਇਹਨਾਂ ਨੇ ਅਸੀਂ ਸਾਰੇ ਰਲ ਕੇ ਹੁਣ ਅਸੀਂ ਇਹ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਹੈ ਕਿ ਲੋਕ ਸਭਾ ਦੇ ਚੁਣਾਵ ਆ, ਉਹ ਅਸੀਂ ਜਿਹੜਾ ਆਪਣਾ ਇੱਥੋਂ ਦਾ ਨੁਮਾਇੰਦਾ ਹੈ, ਉਹ ਮੋਦੀ ਜੀ ਦੀ ਬ੍ਰਿਗੇਡ 'ਚ ਭੇਜਾਂਗੇ। ਬਹੁਤ ਬਹੁਤ ਧੰਨਵਾਦ।
ਪੰਜ ਸਟੇਟਾਂ ਦੇ ਵਿੱਚੋਂ ਤਿੰਨ ਸਟੇਟਾਂ ਬਹੁਤ ਵੱਡੀ ਭਾਰੀ ਬਹੁਮਤ ਦੇ ਨਾਲ ਜਿੱਤ ਕੇ ਆਏ ਔਰ ਅੱਜ ਪੂਰੀ ਦੁਨੀਆ ਦੀ ਨਜ਼ਰ ਜਿਹੜੀ ਹੈ ਇਹਨਾਂ ਸਟੇਟਾਂ ਦੇ ਉੱਪਰ ਸੀ ਕਿ ਕੀ ਰਿਜ਼ਲਟ ਆਉਂਦੇ ਆ ਔਰ ਉਹਦੇ ਨਾਲ ਆਉਣ ਵਾਲੀ ਦੋ ਹਜ਼ਾਰ ਚੌਵੀ ਦੀ ਮੈਂਬਰ ਪਾਰਲੀਮੈਂਟ ਦੀ। ਸਾਨੂੰ ਤਾਂ ਪਤਾ ਸੀ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੀਜੀ ਵਾਰ ਫਿਰ ਦੁਬਾਰਾ ਰਿਪੀਟ ਕਰਕੇ ਜਿੱਤ ਕੇ ਆ ਰਹੇ ਆ, ਲੇਕਿਨ ਅੱਜ ਵਿਰੋਧੀ ਧਿਰ ਔਰ ਬੱਚਾ ਬੱਚਾ ਇਹ ਕਹਿਣ ਲੱਗ ਗਿਆ ਕਿ ਫਿਰ ਦੁਬਾਰਾ ਤੀਜੀ ਵਾਰ ਨਰਿੰਦਰ ਮੋਦੀ ਜੀ ਬਹੁਤ ਵੱਡੀ ਗਿਣਤੀ ਦੇ ਨਾਲ ਚਾਰ ਸੌ ਦੇ ਪਾਰ ਮੈਂਬਰ ਪਾਰਲੀਮੈਂਟ ਜਿੱਤ ਕੇ ਆਪਣੀ ਸਰਕਾਰ ਬਣਾ ਕੇ ਲੈ ਕੇ ਆਉਣਗੇ।
ਬਹੁਤ ਬਹੁਤ ਧੰਨਵਾਦ।